ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਸਵਾਗਤ ਕਰਦਾ ਬਾਈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਹੈ ਬਾਈ ਇਕੱਤੀ ਅਗਸਤ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਅੱਜ ਦੀ ਮੌਸਮ ਦੀ ਗੱਲ ਕਰੀਏ ਬਾਈ, ਅੱਜ ਸਵੇਰ ਦਾ ਹੀ ਨੈੱਟ ਨੌ ਸੌ ਪਰਸੈਂਟ ਮੀਂਹ ਦਿਖਾ ਰਿਹਾ ਤਾ ਤੇ ਹੁਣ ਇਸ ਟਾਈਮ ਝੜੀ ਲੱਗੀ ਹੋਈ ਹੈ, ਦਿਖਾ ਦਿੰਦੇ ਹਾਂ ਤੁਹਾਨੂੰ। ਪੂਰਾ ਬਾਈ ਧੂੜ ਵੱਢਵਾਂ ਮੀਂਹ ਪੈ ਰਿਹਾ ਇਸ ਟਾਈਮ ਤੇ ਸਮਾਂ ਸਾਢੇ ਕੁ ਨੌ ਵਜੇ ਦਾ ਹੋ ਗਿਆ। ਤੁਹਾਨੂੰ ਦੱਸ ਦਈਏ ਬਾਈ, ਸਾਨੂੰ ਰਾਤ ਫੋਨ ਆਇਆ ਦਾ ਇੱਕ ਬੰਦੇ ਦਾ ਰਿਪੇਅਰ ਕਰਨ ਵਾਸਤੇ, ਤੇ ਉਹ ਬੰਦੇ ਨੇ ਪੀਜੀ ਬਣਾਈ ਹੋਈ ਆ ਆਪਣੀ ਮੁੰਡੀ ਖਰੜ ਦੇ ਏਰੀਆ ਖਰੜ ਵਿੱਚ। ਤੇ ਅਸੀਂ ਨੌ ਸਵਾ ਨੌ ਵਜੇ ਘਰ ਤੇ ਨਿਕਲੇ ਤੇ ਤੇ ਬਾਬੂ ਸਿੰਘ ਵੀ ਆਪਣੇ ਨਾਲ ਆ ਗਏ ਤੇ ਆਪਾਂ ਨੇ ਬਾਬੂ ਨੂੰ ਫੋਨ ਕਰ ਲਿਆ। ਮੈਂ ਕਿਹਾ ਬਾਈ ਬਾਬੂ ਆਪਾਂ ਰਿਪੇਅਰ ਕਰਨ ਜਾਣਾ ਤੇ ਆਪਣਾ ਤਿਆਰ ਹੋ ਜਾ। ਤੇ ਅਸੀਂ ਬਾਈ ਘਰ ਤੇ ਨਿਕਲੇ ਆਏ ਤੇ ਉਹਦੇ ਜਦੋਂ ਆਪਾਂ ਇੱਧਰ ਪੀਜੀ ਵਿੱਚ ਐਂਟਰੀ ਕਰੀ ਆ ਤਾਂ ਨਾਲ ਦੀ ਸਾਰੇ ਮੀਂਹ ਆ ਗਿਆ। ਤੇ ਰਿਪੇਅਰ ਕਾ ਕੋਈ ਬਹੁਤੀ ਤਕੜੀ ਰਿਪੇਅਰ ਤਾਂ ਹੈ ਨਹੀਂ, ਬਾਕੀ ਬਾਥਰੂਮ ਦੀ ਲੀਕੇਜ ਲੂਕੇਜ ਚੈੱਕ ਕਰਨੀ ਉਹਦੇ ਵਾਸਤੇ ਆਏ ਹੋਏ ਆਪਾਂ। ਤੇ ਇੱਕ ਦੋ ਜਾਲੀ ਜੂਲੀ ਲਾਉਣੀ ਤੀ ਤੇ ਟੂਟੀਆਂ ਦੇ ਪਿੱਛੇ ਜਿੱਦਾਂ ਉਹ ਫਲੈਂਜ ਵਗੈਰਾ ਪਾਉਂਦੇ ਆ ਉਹ ਲਾਉਣੀ ਆ। ਤੇ ਬਾਈ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਪਾਣੀ ਦਾ ਕਨੈਕਸ਼ਨ ਕਰਿਆ ਤਾਂ ਆਪਾਂ ਨੇ, ਤੇ ਉਹਨੂੰ ਅੱਜ ਥੋੜ੍ਹਾ ਜਿਹਾ ਅੱਗੇ ਲੈ ਕੇ ਜਾਣਾ ਤਾਂ ਰਾਤ ਆਪਾਂ ਨੂੰ ਸੱਤ ਵੱਜ ਗਏ ਤੇ ਸੱਤ ਅੱਠ ਵਜੇ ਦਾ ਟਾਈਮ ਹੋ ਗਿਆ ਤਾ। ਤੇ ਬਾਈ ਉਹ ਆਪਾਂ ਕਨੈਕਸ਼ਨ ਆਪਾਂ ਉਹ ਟੋਆ ਪੱਟ ਕੇ ਉੱਪਰ ਐਂਡ ਕੈਪ ਲਾ ਕੇ ਕੱਢਿਆ ਇਹਤੇ ਛੱਡਿਆ ਇਹਤੇ, ਤੇ ਉਹ ਅੱਜ ਆਪਾਂ ਨੇ ਕਨੈਕਸ਼ਨ ਅੱਗੇ ਕਰਨਾ ਤਾ। ਤੇ ਆਪਾਂ ਨੂੰ ਮੀਂਹ ਨੇ ਅੱਜ ਹੁਣ ਘੇਰ ਲਿਆ, ਦੇਖਦੇ ਹਾਂ ਜੇ ਮੌਸਮ ਠੀਕ ਰਿਹਾ ਤਾਂ ਆਪਾਂ ਅੱਜ ਕਨੈਕਸ਼ਨ ਬਾਹਰ ਦਾ ਉੱਧਰ ਦਾ ਕਰੂੰਗੇ, ਕਿਉਂਕਿ ਬਾਹਰ ਦਾ ਕੰਮ ਹੈ। ਤੇ ਬਈ ਤੁਸੀਂ ਦੇਖਦੇ ਰਹੋ ਵੀਡੀਓ ਨੂੰ ਐਂਡ ਤੱਕ, ਕਿੱਧਰ ਦਾ ਅੱਜ ਸਫ਼ਰ ਆਪਣਾ, ਕਿੱਥੇ ਜਾਂਦੇ ਆਪਾਂ, ਪੂਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰੂੰਗੇ। ਗੈਸ ਦੀ ਪਾਈਪ ਬਈ ਕਹਿੰਦੇ ਪਾਈ ਹੋਈ ਤੀ, ਇੱਥੇ ਪਾਏ ਹੋਏ ਰਿਪੇਅਰ ਕਰਨ ਵਾਸਤੇ। ਤੇ ਗੈਸ ਪਾਈਪ ਦੇਖ ਦਿਖਾ ਦਿੰਦੇ ਤੁਹਾਨੂੰ ਕਿਹੜੀ ਪਾਈ ਹੈ, ਸੀ ਪੀ ਵੀ ਸੀ ਫਿਟਿੰਗ ਵਾਲੀ। ਤੇ ਬਈ ਸਿਲੰਡਰ ਨਾਲ ਜੋੜਨਾ ਇਹਨੂੰ ਆਪਾਂ ਨੇ ਨੋਜ਼ਲ ਲਾ ਕੇ। ਆਹ ਦੇਖੋ ਬਈ ਆਪਣੀ ਸੀ ਪੀ ਵੀ ਸੀ ਫਿਟਿੰਗ ਵਾਲੀ ਉਹ ਪਾਈਪ ਪਾਤੀ ਗੈਸ ਪਾਈਪ ਨੂੰ, ਤੇ ਐਲਬੋ ਲੱਗੀ ਆ ਬਰਾਸ ਵਾਲੀ ਅੱਧੀ ਪੌਣੀ ਦੀ। ਤੇ ਅੰਦਰ ਤੁਹਾਨੂੰ ਦਿਖਾ ਦਿੰਦੇ ਆਪਾਂ ਫਿੱਟ ਕਰਿਆ ਪਹਿਲਾਂ। ਗੈਸ ਵਾਲ ਲਾ ਕੇ ਅੰਦਰ ਆਪਾਂ ਨੇ ਫਿਟਿੰਗ ਕਰੀ ਉਹਦੀ। ਗੈਸ ਵਾਲ ਬੰਦ ਹੋ ਗਈ ਸਕੂਟਰ। ਇਲਕੋ ਦੀ ਮਾਰਕੀਟ ਇਹ ਆ ਗਈ ਬਾਈ। ਇੱਥੇ ਵੀ ਅੱਜ ਬਾਹਰ ਨਹੀਂ ਹੈ ਕੋਈ ਰੌਣਕ, ਚਹਿਲ ਕਦਮੀ ਹੈ ਨਹੀਂ। ਤੁਹਾਨੂੰ ਆਪਣੀ ਗਲੀ ਦਾ ਹਾਲ ਦਿਖਾਉਂਦੇ ਆ, ਆਪਣੀ ਗਲੀ ਨੰਬਰ ਦੋ ਵਿੱਚ ਕਿੰਨਾ ਪਾਣੀ ਖੜਾ ਏ। ਤੇ ਗਲੀ ਨੰਬਰ ਦੋ ਵਿੱਚ ਵੀ ਖੜਾ ਏ, ਸਾਰੀ ਗਲੀ ਤਕਰੀਬਨ ਪਾਣੀ ਖੜਾ ਏ। ਆਪਣੇ ਵਾਲੀ ਗਲੀ 'ਚ ਬਾਈ ਜ਼ਿਆਦਾ ਪਾਣੀ ਖੜਾ ਹੈ, ਗਲੀ ਨੰਬਰ ਦੋ ਵਿੱਚ। ਇੱਥੇ ਤੇ ਸਟਾਰਟਿੰਗ ਹੋ ਜਾਂਦਾ ਗ੍ਰੀਨ ਗ੍ਰੀਨ ਵੈਲੀ ਦਾ ਏਰੀਆ। ਇੱਥੇ ਤੇ ਬਾਈ ਇੱਕ ਇੱਕ ਫੁੱਟ ਫੁੱਟ ਪਾਣੀ ਹੈ ਤੇ ਅੱਗੇ ਜਾ ਕੇ ਇਹ ਢਾਈ ਢਾਈ ਫੁੱਟ ਪਾਣੀ ਹੋਇਆ ਵਾ। ਆਹ ਇੱਧਰ ਗਲੀ ਨੰਬਰ ਇੱਕ ਆ, ਆਪਣੇ ਵਾਲੀ ਗਲੀ ਨੰਬਰ ਦੋ ਹੈ। ਆਹ ਇੱਧਰ ਨੂੰ ਮੁੜ ਕੇ ਤੇ ਇੱਧਰ ਨੂੰ ਗਲੀ ਨੰਬਰ ਇੱਕ ਆ ਇਹ। ਆਹ ਸੱਜੇ ਪਾਸੇ ਮੁੜ ਕੇ ਗਲੀ ਨੰਬਰ ਦੋ ਆ ਗਈ। ਇੱਧਰੋਂ ਖਾਲੀ ਪਲਾਟ ਦਿਖਾ ਦੇ।
ਦਿਖਾ ਦੇ।
ਇੱਥੇ ਪਾਣੀ ਆ ਰਿਹਾ। ਇੱਧਰ ਵਾਲੀ ਗਲੀ 'ਚ ਜ਼ਿਆਦਾ ਪਾਣੀ ਹੈ। ਬਣਾਈ ਜਾਓ ਵੀਡੀਓ।